ਅਸੀਂ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ ਜੀ। ਵੀਡੀਓ ਦੇ ਲਾਸਟ ਤੇ ਪਰਿਵਾਰ ਦਾ ਨੰਬਰ ਲਿਖ ਕੇ ਆ ਜਾਏਗਾ, ਡਾਇਰੈਕਟ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਪੀਲੀ ਪੱਟੀ ਦੇ ਵਿੱਚ ਲਾਲ ਅੱਖਰਾਂ 'ਚ ਨੰਬਰ ਦਿਖ ਰਿਹਾ ਹੈ, ਐਡ ਪਵਾਉਣ ਲਈ WhatsApp ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਸੈਟਅਪ ਜਿਹੜਾ ਪੰਜਾਬੀ 'ਚ ਲਿਖ ਕੇ ਤੁਹਾਨੂੰ ਭੇਜ ਦਿੱਤਾ ਜਾਵੇਗਾ। ਔਰ ਜਿਨ੍ਹਾਂ ਨੇ ਸਬਸਕ੍ਰਾਈਬ ਚੈਨਲ ਕੀਤਾ ਹੋਇਆ ਹੈ, ਪੁਰਾਣੇ ਤੁਹਾਡੇ ਨਾਲ ਜੁੜੇ ਹੋਏ ਨੇ, ਉਹ ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਅਸੀਂ ਜ਼ਿਆਦਾਤਰ ਸ਼ਾਰਟ ਵੀਡੀਓ ਪਾਉਂਦੇ ਹਾਂ, ਉਹਦੇ ਵਿੱਚ ਬੈਲ ਆਈਕਨ ਦਾ ਬਟਨ ਨਹੀਂ ਹੁੰਦਾ। ਬੈਲ ਆਈਕਨ ਦਬਾ ਦਿਓ, ਕੋਈ ਵੀ ਰਿਸ਼ਤਾ ਮਿਸ ਨਹੀਂ ਹੋਊ, ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚਦਾ ਰਹੂ। ਪ੍ਰੋਫਾਈਲ ਨੰਬਰ ਐਮ ਬੀ ਬਾਰਾਂ ਛਿਆਨਵੇਂ, ਨਾਮ ਸਿੰਘ ਆ ਜੀ ਮੁੰਡੇ ਦਾ, ਪਤਾ Rajpura ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ ਜੀ, ਜਿਹੜਾ ਭਰਾ ਗਾ ਇੱਕ ਅਨਮੈਰਿਡ ਆ, Canada ਗਿਆ ਹੋਇਆ। ਕੱਦ ਛੇ ਫੁੱਟ ਆ ਜੀ, ਕਾਸਟ ਜੱਟ ਸਿੱਖ ਹੈ, ਗੋਤ ਡਰਾਲ ਆ ਜੀ। ਛੱਬੀ ਸਾਲ ਦੀ ਜਿਹੜੀ ਉਮਰ ਆ ਗਈ ਮੁੰਡੇ ਦੀ, ਡੇਟ ਆਫ ਬਰਥ। ਦਸ ਕਿੱਲੇ ਜ਼ਮੀਨ ਆ ਜੀ, ਫਾਰਮਰ ਆ ਮੁੰਡਾ, ਖੇਤੀ ਦਾ ਕੰਮ ਕਰਦਾ। ਨੋਰਮਲ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਬਹੁਤ ਵਧੀਆ ਪਰਿਵਾਰ ਹੈ। ਬਾਕੀ ਪਰਿਵਾਰ ਨਾਲ ਗੱਲ ਕਰੋ ਜੀ, ਜੋ ਲਾਲ ਪੱਟੀ ਦੇ ਵਿੱਚ ਨੰਬਰ ਆਇਆ ਹੈ ਪਰਿਵਾਰ ਦਾ, ਡਾਇਰੈਕਟ ਤੁਸੀਂ ਇਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਵਾਲੇ ਨੰਬਰ ਦੇ ਉੱਪਰ WhatsApp ਤੇ ਹੈਲੋ ਲਿਖ ਕੇ ਭੇਜੋ, ਐਡ ਦਾ ਪੂਰਾ ਸੈਟਅਪ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। Thank you.